ਉਹ ਰਾਹ ਦੇਖੋ ਸਾਨੂੰ 4 ਰਤਾਂ 4 ਦਿਨ ਹੋ ਗਏ ਸੀ ਸਾਰੇ ਇਹ ਆਂਦੇ ਰਿਪੇਅਰ ਕਰੇ ਚਲੇ ਜਾਂਦੇ ਸੀ ਇਹਨਾਂ ਨੇ ਕੋਈ ਗੱਲ ਵੀ ਸਾਡਾ ਵੀ ਪੱਕਾ ਹੱਲ ਕਰਕੇ ਦਿਓ ਅਸੀਂ ਆਪਦੀ ਲੇਬਰ ਖੁਦ ਦੇਨੇ ਆਪਦੇ ਬੰਦੇ ਆਪ ਲੱਗਦੇ ਨਾਲ ਵੀ ਚਲੋ ਕੋਈ ਕੰਮ ਮਸਲਾ ਹਲੋ ਸਾਡਾ ਸਾਰਾ ਪਰ ਇਹ ਨਹੀਂ ਬਾਜ਼ ਆ ਰਹੇ ਐਮਐਲਏ ਸਾਹਿਬ ਸਾਡੇ ਗਵਾਂਢ ਜੇ ਆ ਉਹਨਾਂ ਕੋਲ ਜਾਣੇ ਆ ਕੋਈ ਪਰਵਾਹ ਨਹੀਂ ਉਹਨੂੰ ਕਿ ਸਾਡੇ ਮਲੇ ਨਾਲ ਕੀ ਹੋਇਆ ਕੋਈ ਨਹੀਂ ਕੁਝ ਨਹੀਂ ਉਹਨੂੰ ਅਸੀਂ ਕਿ ਟ੍ਰਾਂਸਫਰ ਮਨਜ਼ੂਰ ਕਰਾਇਆ 15 ਦਿਨ ਹੋ ਗਏ ਸਾਰਾ ਜੇ ਇਹ ਨਾਲ ਗੱਲ ਹੋਈ ਜੇ ਇਹ ਨਾਲ ਗੱਲ ਹੋਈ ਜੇ ਹੀ ਕਹਿੰਦਾ ਜੀ ਸਾਡੇ ਕੋਲ ਲੇਬਰ ਹੈ ਨਹੀਂ ਤੇ ਅਸੀਂ ਫਿਰ ਜੇਈ ਨੂੰ ਕਹਿੰਦੇ ਚਲੋ ਅਸੀਂ ਤੁਹਾਡੇ ਅਫਸਰ ਨੂੰ ਕਹਦੇ ਅਸੀਂ ਐਕਸ਼ਨ ਸਾਹਿਬ ਨੂੰ ਕਹਿੰਦੇ ਐਕਸ਼ਨ ਸਾਹਿਬ ਕਹਿੰਦੇ ਵੀ ਸਾਡਾ ਜੇਈ ਕਾਰਜ ਨਹੀਂ ਕਰਿਆ ਫਿਰ ਦੁਬਾਰਾ ਜੇਈ ਨੂੰ ਪੁੱਛਦਾ ਕਹਿੰਦਾ ਕਿ ਸਾਡੇ ਐਮਐਲਏ ਸਾਹਿਬ ਨੇ ਬਣਾ ਰੱਖਿਆ ਕਿ ਪ੍ਰਧਾਨ ਮਹਿੰਦਰ ਸਿੰਘ ਉਹ ਕਹਿੰਦਾ ਮਹਿੰਦਰ ਸਿੰਘ ਕਹੇਗਾ ਤਾਂ ਇੱਥੇ ਕੰਮ ਹੋਏਗਾ ਤਾਂ ਨਹੀਂ ਆ ਤਾਂ ਸਾਡੇ ਐਮਐਲਏ ਦਾ ਹਾਲ ਹੈ ਅਸੀਂ ਉਹਨਾਂ ਦੇ ਲੋਕਾਂ ਦੇ ਘਰ ਅਸੀਂ ਤੁਰੇ ਫਿਰਾਂਗੇ ਸਾਡੇ ਕੰਮ ਗਰਾਉਂਡ ਵਾਸਤੇ ਉਹਨਾਂ ਨੂੰ ਦੁੱਖ ਤਕਲੀਫ ਸਾਡੀ ਦਿਖਦੀ ਨਹੀਂ ਕੋਈ ਸੋ ਅਸੀਂ ਰਾਈ ਬੇਨਤੀ ਕਰਦੇ ਹਾਂ ਇਹਨਾਂ ਦੇ ਵੀ ਕਨਫਲਮ ਪ੍ਰਸ਼ਾਸਨ ਸਾਡਾ ਕੰਮ ਕਰਕੇ ਜਿਹੜੀ ਟਰਾਂਸਫਰ ਦੀ ਮੰਗ ਹੈ ਸਾਨੂੰ ਇੱਕ ਦਿਨ ਅੱਜ ਦੋ ਟਰਾਂਸਫਰਰ ਇੱਥੇ ਲਾਈ ਜਾਂ ਤਾਂ ਕਿ ਸਾਡੀ ਰੋਜ਼ੀ ਰੋਟੀ ਰਾਜ਼ੀ ਹੋ ਜਾਵੇ ਤੁਹਾਨੂੰ ਤੇ ਜਦ ਤੱਕ ਸਾਡਾ ਹੱਲ ਨਹੀਂ ਹੁੰਦਾ ਸੀ ਅੱਜ ਤਾਂ ਕੱਲਾ ਦੋ ਘੰਟੇ ਦਾ ਪ੍ਰੋਟੈਸਟ ਆ ਇਹਨਾਂ ਦੇ ਅਫਸਰ ਆਣਗੇ ਉਹਦੇ ਬਾਅਦ ਉਹਨਾਂ ਨਾਲ ਗੱਲਬਾਤ ਕਰਾਂਗੇ ਜਿਹੜੇ ਅਫਸਰ ਜਿੱਦਾਂ ਚ ਕਹਿਣਗੇ ਉਹਦੇ ਉੱਥੇ ਉਦਾਂ ਤੱਕ ਪ੍ਰੋਟੈਸਟ ਕਰਾਂਗੇ ਅਸੀਂ ਇਹ ਸਾਡੀ ਸਮੱਸਿਆ ਵਾਲੀ ਹਾਂ ਅਸੀਂ ਅਰਜੁਨਗਰ ਤੋਂ ਆਏ ਜੀ ਸਾਡਾ ਵਾਰਡ ਨੰਬਰ 48 ਹੈ ਸਾਡੇ 6-7 ਦਿਨਾਂ ਤੋਂ ਨਾ ਲਾਈਟ ਹੈ ਨੀ ਸਾਡੇ ਬੱਚੇ ਸਾਡੇ ਵੱਡੇ ਬਜ਼ੁਰਗ ਸਾਡੇ ਬਿਮਾਰ ਹਰ ਇੱਕ ਜਣਾ ਪਰੇਸ਼ਾਨ ਹੈ ਸਾਡੇ ਉਰੇ ਆ ਕੇ ਤੁਸੀਂ ਦੇਖ ਸਕਦੇ ਹੋ ਕਿ ਵੀ ਕਿੰਨੇ ਲੋਕ ਪਰੇਸ਼ਾਨ ਹੈ ਸਾਰੇ ਬੱਚੇ ਸਾਡੇ ਪਰੇਸ਼ਾਨ ਹੈ ਅੱਜ ਅਸੀਂ ਹਾਰ ਕੇ ਜਦੋਂ ਸਾਡੀ ਇਹ ਸਮੱਸਿਆ ਨੂੰ ਹੱਲ ਨਹੀਂ ਕੀਤਾ ਜਾ ਰਿਹਾ ਅਸੀਂ ਲਗਾਤਾਰ ਇਹਨਾਂ ਨੂੰ ਉਹ ਦੇ ਰਹੇ ਹਾਂ ਕੰਪਲੀਟਾ ਜਦੋਂ ਸਾਡੀ ਇਹ ਕੰਪਲੀਟਾ ਦਾ ਕੋਈ ਹੱਲ ਨਹੀਂ ਕਰ ਰਹੇ ਅਸੀਂ ਹਾਰ ਕੇ ਇਹ ਧਰਨਾ ਲਾਇਆ ਬਿਜਲੀ ਵਾਲੇ ਵਾਸਤੇ ਵੀ ਸਾਡੀ ਕਿਉਂ ਨਹੀਂ ਕੋਈ ਸੁਣ ਹੋਰੀ ਜਦੋਂ ਉਰੇ ਕੋਈ ਮਰ ਗਿਆ ਉਦੋਂ ਆ ਕੇ ਖੜੇ ਰਹੇ ਰੋਦੇ ਹੋਰੇ ਨਿੱਤਦੇ ਉਹ ਹੋਰੇ ਹੈਗੇ ਜਦੋਂ ਵੀ ਦੇਖੋ ਉਦੋਂ ਹੀ ਇਹਨਾਂ ਦੀਆਂ ਤਾਰਾ ਸੜ ਜਾਂਦੀਆਂ ਕਦੇ ਟਰਾਂਸਫਰ ਉੱਡ ਜਾਂਦੇ ਹੈਗੇ ਅਸੀਂ ਕਿੰਨੇ ਕੇ ਦਿਨ ਅਕਸਰ ਇਹ ਕਰਦੇ ਰਵਾਂਗੇ ਸਾਨੂੰ ਇਸ ਚੀਜ਼ ਦਾ ਹੱਲ ਕਰਕੇ ਜਾਣ ਨਹੀਂ ਦਾ ਅਸੀਂ ਧਰਨੇ ਤੇ ਹੀ ਬੈਠੇ ਰਵਾਂਗੇ ਅਸੀਂ ਉਰੋਂ ਉਠਾਂਗੇ ਨਹੀਂ ਸਾਡੇ ਬੱਚੇ ਵੀ ਬੈਟੇ ਆ ਵਿੱਚ ਹੀ ਸਾਡੇ ਬਜ਼ੁਰਗ ਨੇ ਸਾਡੀ ਜਨਨੀਆਂ ਲੇਡੀਆਂ ਹਰ ਇੱਕ ਮੈਂਬਰ ਕਰਦਾ ਜੀ ਜੀ ਉਰੇ ਬੈਠਿਆ ਆ ਕੇ ਦੇਖੋ ਸਾਡਾ ਕੀ ਹਾਲ ਹੈਗਾ